I P S Amar Singh Chahal ਨੂੰ ਲੈ ਕੇ ਖਬਰ ਸਾਹਮਣੇ ਆ ਰਹੀ ਹੈ। ਉਹਨਾਂ ਨੇ ਕੱਲ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ। ਹੁਣ ਇਸ ਮਸਲੇ ਨੂੰ ਲੈ ਕੇ ਪਰਿਵਾਰ ਵੱਲੋਂ ਬਿਆਨ ਦਰਜ ਕਰਵਾਏ ਕਰਵਾਏ ਗਏ, ਹੁਣ ਪਰਚਾ ਦਰਜ ਹੋ ਗਿਆ। ਵਧੇਰੀ ਜਾਣਕਾਰੀ ਲਈ ਜੁੜੇ ਨੇ ਸਾਥੀ ਪੱਤਰਕਾਰ ਸੰਦੀਪ ਲਾਧੂਕਾ। ਸੰਦੀਪ, ਵੱਡੀ ਖਬਰ ਕੀ ਹੈ ਇਸ ਮਸਲੇ ਦੇ ਵਿੱਚ?
ਜੀ, ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਕਿ ਸਾਬਕਾ ਆਈਜੀ ਜਿਹੜੇ ਸੇਵਾ ਮੁਕਤ ਹੋਏ ਅਮਰ ਸਿੰਘ ਚਾਹਲ, ਉਹਨਾਂ ਨੇ ਇੱਕ ਬੜਾ ਹੀ ਗੰਭੀਰ ਨੋਟ ਲਿਖਿਆ ਪੰਜਾਬ ਪੁਲਿਸ ਦੇ ਡੀਜੀਪੀ ਸਣੇ ਦੇਸ਼ ਦੇ ਪ੍ਰਧਾਨ ਮੰਤਰੀ ਤੱਕ ਨੂੰ ਜਿਹੜਾ ਆ ਸੰਬੋਧਿਤ ਹੁੰਦਿਆਂ ਉਹਨਾਂ ਨੇ ਜਿਹੜਾ ਨੋਟ ਲਿਖਿਆ ਔਰ ਆਪਣੇ ਪਰਿਵਾਰਕ ਮੈਂਬਰਾਂ ਦੀ ਹਿਫਾਜ਼ਤ ਲਈ, ਸੁਰੱਖਿਅਤ ਲਈ, ਸੁਰੱਖਿਆ ਲਈ, ਉਹ ਇਸ ਕਰਕੇ ਕਿ ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਦਰਅਸਲ ਇੱਕ ਕਰੋੜਾਂ ਦੀ ਹੋਈ ਠੱਗੀ ਦਾ ਜ਼ਿਕਰ ਸੀ, ਜਿਸ ਦੇ ਵਿੱਚ ਅੱਠ ਕਰੋੜ ਦਸ ਲੱਖ ਰੁਪਏ ਦੀ ਠੱਗੀ ਦਾ ਜ਼ਿਕਰ ਉਹਨਾਂ ਨੇ ਕੀਤਾ। ਉਸ ਮਾਮਲੇ ਦੇ ਵਿੱਚ ਆਪਾਂ ਪਿਛੋਕੜ ਵੀ ਦੱਸਾਂਗੇ, ਉਹਨਾਂ ਨੇ ਉਸ ਨੋਟ ਵਿੱਚ ਹੋਰ ਕੀ ਕੀ ਜ਼ਿਕਰ ਕੀਤਾ ਸੀ। ਪਰ ਇਸ ਮਾਮਲੇ ਨੂੰ ਲੈ ਕੇ ਇੱਕ ਵੱਡੀ ਖਬਰ ਇਹ ਦਸਤਕ ਦੇ ਰਹੀ ਹੈ ਕਿ ਪਟਿਆਲਾ ਪੁਲਿਸ ਵੱਲੋਂ ਸਾਈਬਰ ਸੈੱਲ ਦੇ ਵਿੱਚ ਸਾਬਕਾ ਆਈਜੀ ਅਮਰ ਸਿੰਘ ਚਾਹਲ ਮਾਮਲੇ ਦੇ ਵਿੱਚ ਉਹਨਾਂ ਦੀ ਪਤਨੀ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਇੱਕ ਐਫ ਆਈ ਆਰ ਦਰਜ ਕੀਤੀ ਹੈ। ਇਹ ਐਫ ਆਈ ਆਰ ਨੰਬਰ ਪਚਵੰਜਾ ਹੈ, ਜਿਸ ਦੇ ਵਿੱਚ ਵੱਖੋ ਵੱਖ ਧਾਰਾਵਾਂ ਲਗਾਈਆਂ ਗਈਆਂ ਨੇ, ਜਿਸ ਵਿੱਚ ਤਿੰਨ ਸੌ ਸੋਲਾਂ ਦੋ, ਤਿੰਨ ਸੌ ਛੱਤੀ ਤਿੰਨ, ਤਿੰਨ ਸੌ ਚਾਲੀ ਦੋ, ਤਿੰਨ ਸੌ ਅਠਾਰਾਂ ਚਾਰ, ਤਿੰਨ ਸੌ ਉੱਨੀ ਦੋ, ਇਕਾਹਠ ਦੋ ਬੀ ਐਨ ਐਸ ਤੇ ਛਿਆਹਠ ਡੀ I T act. ਇਹ ਜਿਹੜਾ ਪੁਲਿਸ ਸਟੇਸ਼ਨ ਹੈ ਸਾਈਬਰ ਕ੍ਰਾਈਮ ਪਟਿਆਲਾ, ਇਹ ਉੱਥੇ ਮਾਮਲਾ ਦਰਜ ਕੀਤਾ ਗਿਆ। ਤੇ ਇਸ ਐਫ ਆਈ ਆਰ ਦੇ ਵਿੱਚ ਜਿੱਥੋਂ ਤੱਕ ਰਹੀ ਗੱਲ ਕਿ ਕਿਹੜੇ-ਕਿਹੜੇ ਲੋਕਾਂ ਨੂੰ ਨਾਮਜ਼ਦ ਕੀਤੇ ਜਾਣ ਦੀ ਗੱਲ ਸਾਹਮਣੇ ਆਈ ਹੈ, ਸਾਡੇ ਜਾਣਕਾਰਾਂ ਤੋਂ ਪਤਾ ਲੱਗਿਆ ਕਿ ਐਫ ਆਈ ਆਰ ਤਾਂ ਦਰਜ ਹੋਈ ਹੈ ਉਸੇ ਕੇਸ ਵਿੱਚ, ਪਰ ਇਸ ਮਾਮਲੇ ਦੇ ਵਿੱਚ ਹਾਲੇ ਤੱਕ ਸਪੈਸੀਫਿਕ ਨਾਵਾਂ ਦਾ ਜ਼ਿਕਰ ਜਾਂ ਨਾਮਜ਼ਦ ਬਾਏ ਨੇਮ ਇਸ ਕਰਕੇ ਨਹੀਂ ਕੀਤਾ ਗਿਆ। ਹੋ ਸਕਦਾ ਜਿਹੜੀ ਫਰਜ਼ੀ ਕੰਪਨੀਆਂ ਨੇ ਅਮਰ ਸਿੰਘ ਚਾਹਲ ਦੇ ਨਾਲ ਉਹ ਕਥਿਤ ਠੱਗੀ ਕੀਤੀ ਹੈ, ਉਹਨਾਂ ਦੇ ਨਾਮ ਵੀ ਫਰਜ਼ੀ ਹੋਣ। ਆਮ ਤੌਰ ਤੇ ਵੇਖਿਆ ਗਿਆ ਕਿ ਜਿਹੜੇ ਸਾਈਬਰ ਠੱਗ ਨੇ ਉਹਨਾਂ ਦੀਆਂ ਕੰਪਨੀਆਂ ਫਰਜ਼ੀ ਨਾਵਾਂ ਤੇ ਬਣਾਈਆਂ ਗਈਆਂ ਹੁੰਦੀਆਂ ਨੇ, ਇਸ ਕਰਕੇ ਹੋ ਸਕਦਾ ਹੈ ਕਿ ਐਗਜ਼ੈਕਟ ਉਹਨਾਂ ਨਾਵਾਂ ਦਾ ਜ਼ਿਕਰ ਨਹੀਂ ਕੀਤਾ ਗਿਆ ਹੋ ਸਕਦਾ। ਪਰ ਉਸ ਦੇ ਵਿੱਚ ਇੱਕ ਰਜਤ ਵਰਮਾ ਤੇ ਮੀਨਾ ਭੱਟ ਨਾਮ ਦੇ ਦੋ ਨਾਵਾਂ ਦਾ ਜ਼ਿਕਰ ਆਉਂਦਾ ਨੋਟ ਦੇ ਵਿੱਚ। ਹਾਲਾਂਕਿ ਉਹ ਨਾਮ ਸੱਚੇ ਸੀ ਕਿ ਨਾਮ ਉਹ ਵੀ ਫਰਜ਼ੀ ਸੀ ਜਿਨ੍ਹਾਂ ਨੇ ਆਪਣੀਆਂ ਕੰਪਨੀਆਂ ਬਣਾਈਆਂ ਸੀ। ਇੱਕ WhatsApp group ਦੇ ਜ਼ਰੀਏ ਨਿਵੇਸ਼ ਕਰਵਾਏ ਜਾਣ ਦਾ ਲਾਲਚ ਦਿੱਤਾ ਜਾਂਦਾ ਸੀ ਲੋਕਾਂ ਨੂੰ। ਹਾਲਾਂਕਿ ਨਿੱਤ ਜਿਹੜੀਆਂ ਰੋਜ਼ਾਨਾ ਖਬਰਾਂ ਆਉਂਦੀਆਂ ਨੇ ਕੁਝ ਦਿਨ ਛੱਡ ਕੇ ਕਿ ਆਮ ਲੋਕ ਜਿਹੜੇ ਸੇਵਾ ਮੁਕਤ ਹੁੰਦੇ ਨੇ, ਕੋਈ ਬੈਂਕ ਦਾ ਹੁੰਦਾ ਮੁਲਾਜ਼ਮ, ਕੋਈ ਹੋਰ ਕਿਸੇ ਮਹਿਕਮੇ ਦਾ ਹੁੰਦਾ ਹੈ, ਜਾਂ ਫਿਰ ਇੱਥੋਂ ਤੱਕ ਕਿ ਹੋਰ ਜਿਹੜੇ ਰੋਜ਼ਾਨਾ ਮਰਾ ਦੇ ਵਿੱਚ ਚਾਹੇ ਕਿਸਾਨ ਹੀ ਕਿਉਂ ਨਾ ਹੋਣ, ਕਿਸੇ ਤਰ੍ਹਾਂ ਦੀ ਕੋਈ ਬੈਂਕ ਦਾ ਉਹਨਾਂ ਦਾ ਕੋਈ ਕਾਰਜ ਵਿਹਾਰ ਹੁੰਦਾ, ਉਸ ਨੂੰ ਲੈ ਕੇ ਆਮ ਲੋਕਾਂ ਨੂੰ ਉਹਨਾਂ ਦੇ ਡੇਟਾ ਲੈ ਕੇ ਹੀ ਠੱਗੀ ਦਾ ਸ਼ਿਕਾਰ ਬਣਾਇਆ ਜਾਂਦਾ। ਪਰ ਇੱਥੇ ਆਈ ਪੀ ਐਸ ਅਧਿਕਾਰੀ ਦੀ ਗੱਲ ਹੈ ਔਰ ਉਹ ਆਪਣੀ ਜਾਨ ਲੈਣ ਤੱਕ ਮਜਬੂਰ ਹੋ ਜਾਂਦੇ ਨੇ। ਔਰ ਜਾਨ ਕਿਉਂ ਲੈ ਰਹੇ ਸੀ ਆਪਣੀ, ਇਸ ਦੇ ਬਾਰੇ ਜਿਹੜਾ ਉਹਨਾਂ ਨੇ ਅਟੈਂਪਟ ਕੀਤਾ ਸੁਸਾਈਡ, ਉਸ ਦੇ ਵਿੱਚ ਹਾਲਾਂਕਿ ਉਹਨਾਂ ਦਾ ਹੁਣ ਜੇਕਰ ਸਿਹਤ ਦੀ ਖਬਰ ਦੱਸੀਏ ਤਾਂ ਨਾਜ਼ੁਕ ਸਥਿਤੀ ਬਣੀ ਹੋਈ ਹਾਲੇ ਤੱਕ, ਇਲਾਜ ਉਹਨਾਂ ਦਾ ਚੱਲ ਰਿਹਾ ਇੱਕ ਹਸਪਤਾਲ ਦੇ ਵਿੱਚ, ਪਰ ਪਰਿਵਾਰ ਇਸ ਵਕਤ ਵੱਡੇ ਸਦਮੇ ਦੇ ਵਿੱਚ ਹੈ। ਤੇ ਪਰ ਇਹ ਜਿਹੜੀ ਐਫ ਆਈ ਆਰ ਦਰਜ ਵੀ ਅਮਰ ਸਿੰਘ ਚਾਹਲ ਦੀ ਪਤਨੀ ਦੇ ਬਿਆਨਾਂ ਦੇ ਆਧਾਰ ਤੇ ਉੱਤੇ ਐਫ ਆਈ ਆਰ ਦਰਜ ਕੀਤੀ ਗਈ ਹੈ। ਜਿੱਥੋਂ ਤੱਕ ਰਹੀ ਗੱਲ ਜਿਹੜੇ ਨਾਵਾਂ ਦਾ ਜ਼ਿਕਰ ਹੈ, ਰਜਤ ਵਰਮਾ ਜਾਂ ਮੀਨਾ ਭੱਟ, ਉਹਨਾਂ ਦੀ ਜਿਹੜੀ ਇੱਕ ਕੰਪਨੀ ਵੀ ਸੀ ਇਨਵੈਸਟਮੈਂਟ ਕਰਨ ਦੀ, ਨਿਵੇਸ਼ ਕਰਨ ਦੀ, ਕੋਈ ਟ੍ਰਿਪਲ ਸੈਵਨ ਇਸ ਤਰ੍ਹਾਂ ਦੀ ਜਿਹੜੀ ਇੱਕ ਕੰਪਨੀ ਸੀ, ਜਾਂ ਹੋਰ ਕਿਹੜੇ-ਕਿਹੜੇ ਲੋਕ ਸ਼ਾਮਲ ਨੇ, ਇਸ ਦੀ ਇਨਵੈਸਟੀਗੇਸ਼ਨ ਹਾਲੇ ਪਟਿਆਲਾ ਪੁਲਿਸ ਵੱਲੋਂ ਸਾਈਬਰ ਸੈੱਲ ਦੇ ਥਾਣੇ ਵਿੱਚ ਇਸ ਐਫ ਆਈ ਆਰ ਨੂੰ ਦਰਜ ਕਰਨ ਤੋਂ ਬਾਅਦ ਕੀਤੀ ਜਾ ਰਹੀ ਹੈ। ਤੇ ਦੂਸਰੇ ਪਾਸੇ ਅਮਰ ਸਿੰਘ ਚਾਹਲ ਆਈ ਪੀ ਐਸ ਅਧਿਕਾਰੀ, ਸਾਬਕਾ ਆਈ ਜੀ ਜਾਂ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਜ਼ਿਲ੍ਹਿਆਂ 'ਚ ਪੰਜਾਬ 'ਚੋਂ ਐਸ ਐਸ ਪੀ ਰੈਂਕ ਦੇ ਉੱਤੇ ਵੀ ਕੰਮ ਕਰ ਚੁੱਕੇ ਨੇ। ਉਹਨਾਂ ਦੇ ਕੰਮਾਂ ਦਾ ਜ਼ਿਕਰ, ਉਹਨਾਂ ਦਾ ਵੀ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਜਿਹੜੇ ਲੋਕਾਂ ਦਾ ਉਹਨਾਂ ਨਾਲ ਵਾਹ ਪਿਆ, ਉਸ ਤਰ੍ਹਾਂ ਦੀਆਂ ਪੋਸਟਾਂ ਵੀ ਆਪਾਂ ਦੇਖ ਸਕਦੇ ਹਾਂ ਲਿਖੀਆਂ ਜਾ ਰਹੀਆਂ ਨੇ। ਕੋਈ ਉਹਨਾਂ ਦੇ ਕੰਮਾਂ ਦੀ ਸ਼ਲਾਘਾ ਕਰ ਰਿਹਾ ਤੇ ਕੋਈ ਕਹਿ ਰਿਹਾ ਕਿ ਸਾਡੇ ਇਲਾਕੇ ਦੇ ਵਿੱਚ ਜਦੋਂ ਅਧਿਕਾਰੀ ਦੇ ਤੌਰ ਤੇ ਤਾਇਨਾਤ ਸੀ ਤਾਂ ਉਹਨਾਂ ਨੇ ਸਹੀ ਤਸੱਲੀ ਬਖਸ਼ ਕੰਮ ਨਹੀਂ ਕੀਤਾ। ਜਿਵੇਂ ਜਿਵੇਂ ਲੋਕਾਂ ਦਾ ਵਾਹ ਪਿਆ ਹੋਵੇਗਾ, ਉਸ ਤਰੀਕੇ ਦੀਆਂ ਜਿਹੜੀਆਂ ਨੇ ਪ੍ਰਤੀਕਿਰਿਆਵਾਂ ਸੋਸ਼ਲ ਮੀਡੀਆ ਤੇ ਦੇਖਣ ਨੂੰ ਮਿਲ ਰਹੀਆਂ ਨੇ। ਪਰ ਜਿੱਥੋਂ ਤੱਕ ਰਹੀ ਗੱਲ ਗੰਭੀਰ ਕੇਸ ਦੀ, ਇੱਕ ਆਈ ਪੀ ਐਸ ਅਧਿਕਾਰੀ ਦੇ ਨਾਲ ਸਾਈਬਰ ਠੱਗੀ ਹੋ ਜਾਵੇ, ਔਰ ਉਸ ਨੋਟ ਦੇ ਵਿੱਚ ਹੁਣ ਜ਼ਿਕਰ ਕਰੀਏ ਆਪਾਂ, ਇਹ ਵੀ ਖਦਸ਼ੇ ਪ੍ਰਗਟ ਕੀਤੇ ਗਏ ਸੀ ਉਹਨਾਂ ਨੇ ਜਦੋਂ ਲਿਖਿਆ, ਦੇਸ਼ ਦੇ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ, ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਡੀ ਜੀ ਪੀ ਨੂੰ ਸੰਬੋਧਿਤ ਹੁੰਦਿਆਂ ਜਦੋਂ ਨੋਟ ਲਿਖਿਆ, ਉਹਨਾਂ ਨੇ ਇਹ ਵੀ ਆਖਿਆ ਕਿ ਮੈਂ ਜਿਹੜੇ ਉਹ ਪੈਸਿਆਂ ਦਾ ਵੀ ਜੁਗਾੜ ਕੀਤਾ ਆਪਣੇ ਰਿਸ਼ਤੇਦਾਰਾਂ ਤੋਂ, ਆਪਣੇ ਕਰੀਬੀਆਂ ਤੋਂ ਨਿਵੇਸ਼ ਕਰਨ ਵੇਲੇ, ਕਿਉਂਕਿ ਜਦੋਂ ਨਿਵੇਸ਼ ਦੇ ਸੁਪਨੇ ਦਿਖਾਏ ਗਏ ਹੋਣਗੇ ਉਸ ਫਰਜ਼ੀ ਲੋਕਾਂ ਵੱਲੋਂ ਜਿਨ੍ਹਾਂ ਨੇ ਠੱਗੀ ਮਾਰੀ ਹੈ, ਜਿਸ ਦਾ ਇਲਜ਼ਾਮ ਦੋਸ਼ ਉਸ ਨੋਟ ਦੇ ਵਿੱਚ ਵੀ ਮਿਲਦਾ ਹੈ ਅਮਰ ਸਿੰਘ ਚਾਹਲ ਦੇ ਵੱਲੋਂ, ਉਸ ਦੇ ਵਿੱਚ ਸਾਫ਼-ਸਾਫ਼ ਉਹਨਾਂ ਨੇ ਵੀ ਲਿਖਿਆ ਸੀ ਕਿ ਮੈਂ ਜਿਹੜਾ ਨਿਵੇਸ਼ ਕੀਤਾ ਉਹ ਆਪਣੇ ਦੋਸਤਾਂ ਤੋਂ, ਕਰੀਬੀਆਂ ਤੋਂ ਪੈਸੇ ਫੜ ਕੇ ਕੀਤਾ, ਤਾਂ ਮੇਰੇ ਲਈ ਬੜਾ ਔਖਾ ਹੋ ਗਿਆ ਹੁਣ ਜਦੋਂ ਮੈਨੂੰ ਪਤਾ ਲੱਗਿਆ ਕਿ ਮੇਰੇ ਨਾਲ ਤੇ ਫਰਾਡ ਹੋ ਗਿਆ, ਇਸੇ ਕਰਕੇ ਮੇਰੇ ਪਰਿਵਾਰਕ ਮੈਂਬਰਾਂ ਨੂੰ ਤੰਗ ਨਾ ਕੀਤਾ ਜਾਵੇ। ਉਹਨਾਂ ਨੇ ਆਪਣਾ ਪੁੱਤਰ, ਆਪਣੀ ਨੂੰਹ ਤੇ ਆਪਣੇ ਇੱਕ ਪੋਤੇ ਦੀ ਗੱਲ ਕੀਤੀ, ਆਪਣੀ ਪਤਨੀ ਦੀ ਗੱਲ ਕੀਤੀ ਕਿ ਉਹਨਾਂ ਨੂੰ ਵੀ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਉਹਨਾਂ ਨੂੰ ਜਿਹੜੇ ਮੇਰੇ ਨਾਲ ਇਹ ਠੱਗੀ ਹੋਈ ਹੈ, ਮੈਂ ਨਿਵੇਸ਼ ਕਰ ਰਿਹਾ ਸੀ, ਕਿਸੇ ਤਰ੍ਹਾਂ ਦਾ ਕੋਈ ਇਲਮ ਹੀ ਨਹੀਂ ਹੈ, ਉਹ ਜਾਣੂ ਹੀ ਨਹੀਂ ਇਸ ਗੱਲ ਤੋਂ। ਪਰ ਪਰਿਵਾਰ ਨੂੰ ਜਦੋਂ ਇਹ ਸਾਰੀਆਂ ਗੱਲਾਂ ਦਾ ਪਤਾ ਲੱਗਿਆ, ਜਦੋਂ ਉਹਨਾਂ ਨੇ ਆਪਣੇ ਆਪ ਨੂੰ ਖਤਮ ਕਰਨ ਦੇ ਲਈ ਕਦਮ ਚੁੱਕਿਆ, ਤਾਂ ਉਦੋਂ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਸਾਹਮਣੇ ਆ ਗਈਆਂ। ਤਾਂ ਹੁਣ ਪੁਲਿਸ ਵੀ ਇਸ ਮਸਲੇ ਦੇ ਵਿੱਚ ਹਾਲਾਂਕਿ ਲੱਗੀ ਹੋਈ ਹੈ, ਪਰ ਪੁਲਿਸ ਅਧਿਕਾਰੀ ਦਾ ਹੀ ਮਸਲਾ ਇੱਥੇ, ਸਾਬਕਾ ਅਧਿਕਾਰੀ ਦਾ, ਕਿ ਉਸ ਦੇ ਨਾਲ ਐਡਾ ਵੱਡਾ ਫਰਾਡ ਹੋਇਆ, ਉਸ ਤੋਂ ਬਾਅਦ ਇਹ ਕਿਵੇਂ ਕਿਵੇਂ ਫਰਾਡ ਹੋਇਆ, ਕਦੋਂ ਤੋਂ ਕਹਾਣੀ ਚੱਲੀ ਸੀ, ਉਹਨਾਂ ਨੇ ਹੋਰ ਕਿਹੜੇ-ਕਿਹੜੇ ਲੋਕਾਂ ਨਾਲ ਫਰਾਡ ਕੀਤਾ ਹੈ। ਆਮ ਤੌਰ ਤੇ ਵੇਖਿਆ ਜਾਂਦਾ ਹੈ ਕਿ ਜਦੋਂ ਕਿਸੇ ਹਾਈ ਪ੍ਰੋਫਾਈਲ ਕੇਸ ਬਣ ਜਾਂਦਾ, ਉਦੋਂ ਤਾਂ ਬੜੀ ਛੇਤੀ ਕਾਰਵਾਈ ਕਰ ਦਿੰਦੀ ਹੈ ਪੁਲਿਸ ਵੀ ਜਾਂ ਪੁਲਿਸ ਦੇ ਅਧਿਕਾਰੀ, ਪਰ ਜਦੋਂ ਆਮ ਲੋਕਾਂ ਨਾਲ ਹੁੰਦੀ ਹੈ, ਕਈਆਂ ਦੀਆਂ ਜੁੱਤੀਆਂ ਘਸ ਜਾਂਦੀਆਂ, ਤਾਂ ਠੱਗ ਲੱਭਦੇ ਤੱਕ ਨਹੀਂ। ਇਸ ਤਰ੍ਹਾਂ ਦਾ ਇੱਕ ਜਲੰਧਰ ਤੋਂ ਵੀ ਕੇਸ ਆਇਆ ਸੀ ਪਿਛਲੇ ਦਿਨਾਂ ਦੇ ਵਿੱਚ, ਕੁਝ ਮਹੀਨੇ ਪਹਿਲਾਂ, ਤਾਂ ਹੋਰ ਕਈ ਥਾਵਾਂ ਤੋਂ ਕੇਸ ਆਉਂਦੇ ਰਹਿੰਦੇ ਨੇ, ਖਾਸ ਕਰਕੇ ਬਜ਼ੁਰਗਾਂ ਦੇ ਨਾਲ ਇਹ ਠੱਗੀਆਂ ਹੁੰਦੀਆਂ ਨੇ ਜ਼ਿਆਦਾ। ਕਈ ਤਾਂ ਆਪਣੇ ਆਪ ਨੂੰ ਝੱਲ ਹੀ ਨਹੀਂ ਪਾਉਂਦੇ, ਡਿਪਰੈਸ਼ਨ ਵਿੱਚ ਚਲੇ ਜਾਂਦੇ ਨੇ, ਕਿਉਂਕਿ ਆਨਲਾਈਨ ਜਿਹੜੀ ਹੈ ਡਿਜੀਟਲ ਅਰੈਸਟ ਦਾ ਇੱਕ ਬੜਾ ਟ੍ਰੈਂਡ ਜਿਹਾ ਚੱਲ ਰਿਹਾ, ਜਿਹੜਾ ਫਰਾਡ ਕਰਨ ਦਾ ਨਵਾਂ ਨਵਾਂ ਤਰੀਕਾ ਲੱਭ ਕੇ ਆਉਂਦੇ ਨੇ ਫਰਾਡੀਏ, ਦੋ ਨੰਬਰ ਦਾ ਕੰਮ ਕਰਨ ਵਾਲੇ। ਉਹ ਕਈ ਲੋਕ ਪਰੇਸ਼ਾਨ ਇੰਨੇ ਹੋ ਜਾਂਦੇ ਆ, ਕਾਰਵਾਈ ਨਹੀਂ ਵੀ ਹੁੰਦੀ। ਪਰ ਇਹ ਹੁਣ ਹਾਈ ਪ੍ਰੋਫਾਈਲ ਕੇਸ ਬਣ ਗਿਆ ਤੇ ਉਮੀਦ ਇਹ ਕੀਤੀ ਜਾ ਰਹੀ ਹੈ ਖਾਸ ਕਰਕੇ ਅਮਰ ਸਿੰਘ ਚਾਹਲ ਦਾ ਪਰਿਵਾਰ, ਕਿਉਂਕਿ ਉਹਨਾਂ ਨੇ ਬਿਆਨ ਦਰਜ ਕਰਵਾ ਕੇ ਐਫ ਆਈ ਆਰ ਜਿਹੜੀ ਦਰਜ ਕਰਵਾਈ ਹੈ, ਉਹਨਾਂ ਨੂੰ ਇਹੀ ਆਸ ਹੈ ਕਿ ਅਮਰ ਸਿੰਘ ਚਾਹਲ ਦੇ ਨਾਲ, ਸਾਬਕਾ ਆਈ ਪੀ ਐਸ ਅਧਿਕਾਰੀ ਦੇ ਨਾਲ ਠੱਗੀ ਮਾਰਨ ਵਾਲੇ ਉਹਨਾਂ ਸਾਰੇ ਠੱਗਾਂ ਨੂੰ, ਦੋਸ਼ਾਂ ਨੂੰ ਜਲਦੀ ਕਾਬੂ ਕੀਤਾ ਜਾਵੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪਤਾ ਲੱਗਿਆ ਕਿ ਵੱਖੋ ਵੱਖਰੇ ਲੋਕਾਂ ਨੂੰ ਪੈੜਾਂ ਨੱਪ ਕੇ ਡਿਟੇਨ ਕੀਤੇ ਜਾਣ ਦੀ ਕਾਰਵਾਈ ਜਲਦ ਹੀ ਪੁਲਿਸ ਵੱਲੋਂ ਨਸ਼ਰ ਕੀਤੀ ਜਾਏਗੀ, ਪਰ ਅਜੇ ਤੱਕ ਇਸ ਮਾਮਲੇ ਦੇ ਵਿੱਚ ਪਤਾ ਲੱਗਿਆ ਕਿ ਕੋਈ ਕਿਸੇ ਤਰ੍ਹਾਂ ਦੀ ਗ੍ਰਿਫਤਾਰੀ ਹੈ ਜਿਹੜੀ ਉਹ ਨਹੀਂ ਹੋਈ, ਪਰ ਐਫ I R ਜ਼ਰੂਰ ਹੈ ਜਿਹੜੀ ਦਰਜ ਹੋ ਗਈ ਹੈ।
ਪਰ ਕੀ ਇਸ ਮਸਲੇ ਦੇ ਵਿੱਚ ਜਿਹੜੀ ਵੱਡੀ ਗੱਲ ਇਹ ਹੈ ਕਿ ਜਿਹੜੇ ਮੁਲਜ਼ਮ ਨੇ, ਜੇ ਉਹ ਵਿਦੇਸ਼ ਤੋਂ ਬਾਹਰ ਨੇ, ਕੀ ਉਹਨਾਂ ਨੂੰ ਲਿਆਉਣ ਲਈ ਪੁਲਿਸ ਕੁਝ ਕਰ ਸਕਦੀ ਹੈ, ਜਾਂ ਜੇ ਭਾਰਤ ਦੇ ਵਿੱਚ ਹੀ ਉਹ ਲੋਕ ਮੌਜੂਦ ਨੇ, ਉਹ ਫਿਰ ਤੇ ਪੁਲਿਸ ਵਾਸਤੇ ਬਹੁਤ ਸੌਖਾ ਰਹੇਗਾ?
ਬਿਲਕੁਲ, ਬਹੁਤ ਸਾਰੇ ਲੋਕ ਨੇ ਜਿਹੜੇ, ਕਿਉਂਕਿ ਆਨਲਾਈਨ ਜਿਹੜੇ ਠੱਗ ਨੇ ਉਹ ਕਿਸੇ ਇੱਕ ਥਾਂ ਤੇ ਨਹੀਂ ਬੈਠਦੇ। ਮੋਹਾਲੀ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਿਹੜੇ ਆਨਲਾਈਨ ਫਰਾਡ ਕਰਨ ਵਾਲੇ ਲੋਕ ਵੀ, ਜਿਹੜੇ ਮੋਹਾਲੀ ਪੁਲਿਸ ਨੇ ਕਈ ਵਾਰੀ ਛਾਪੇਮਾਰੀਆਂ ਕਰਕੇ ਉਹਨਾਂ ਦਾ ਸਮਾਨ ਜ਼ਬਤ ਕੀਤਾ। ਉਹ ਕਈ ਸਾਊਥ ਦੇ ਲੋਕ ਹੁੰਦੇ ਸੀ, ਮੋਹਾਲੀ ਦੇ ਘਰਾਂ ਦੇ ਵਿੱਚ ਬੈਠੇ ਠੱਗੀਆਂ ਮਾਰ ਰਹੇ ਨੇ। ਜਿਹੜੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਬੈਠੇ ਲੋਕਾਂ ਨਾਲ ਠੱਗੀ ਹੋ ਰਹੀ ਹੈ, ਕੁਝ ਇੰਟਰਨੈਸ਼ਨਲ ਲੈਵਲ ਤੇ ਕਿਸੇ ਵਿਦੇਸ਼ਾਂ 'ਚ ਬੈਠੇ ਪੰਜਾਬ ਦੇ ਲੋਕਾਂ ਨਾਲ, ਇੰਡੀਆ ਦੇ ਹੋਰਨਾਂ ਸੂਬਿਆਂ ਦੇ ਲੋਕਾਂ ਨਾਲ ਠੱਗੀ ਮਾਰ ਰਹੇ ਨੇ। ਇਸ ਤਰ੍ਹਾਂ ਦੀਆਂ ਕਈ ਜਿਹੜੀਆਂ ਕਈ ਮਾਮਲੇ ਜਾਂ ਕਈ ਕੇਸ ਆ ਜਿਹੜੇ ਸਾਹਮਣੇ ਆ ਵੀ ਚੁੱਕੇ ਨੇ। ਕਈਆਂ ਦੀ ਹਾਲੇ ਤੱਕ ਜਾਂਚ ਹੀ ਚੱਲੀ ਜਾ ਰਹੀ ਹੈ, ਉਹਨਾਂ ਦਾ ਕੋਈ ਸਿੱਟਾ ਹੀ ਨਹੀਂ ਨਿਕਲਿਆ ਕਿ ਉਹ ਫਰਾਡ ਕਰਨ ਵਾਲਿਆਂ ਨਾਲ ਕੌਣ-ਕੌਣ ਸ਼ਾਮਲ ਸੀ। ਕਈਆਂ ਵਾਰੀ ਪੁਲਿਸ ਅਧਿਕਾਰੀਆਂ ਦੇ ਉੱਤੇ ਵੀ ਜਿਹੜਾ ਮਿਲੀ ਭੁਗਤ ਦੇ ਇਲਜ਼ਾਮ ਤੱਕ ਲੱਗਦੇ ਰਹੇ ਨੇ। ਇਸ ਤਰ੍ਹਾਂ ਦੇ ਕਈ ਮਾਮਲੇ ਆਉਂਦੇ ਰਹਿੰਦੇ ਨੇ। ਹੁਣ ਜਿੱਥੋਂ ਤੱਕ ਰਹੀ ਅਮਰ ਅਮਰ ਸਿੰਘ ਚਾਹਲ ਦੇ ਕੇਸ ਦੀ, ਹੁਣ ਉਹਨਾਂ ਨਾਲ ਠੱਗੀ ਕਰਨ ਵਾਲੇ ਕੀ ਵਿਦੇਸ਼ਾਂ ਦੇ ਵਿੱਚ ਗਏ ਜਾਂ ਵਿਦੇਸ਼ਾਂ 'ਚ ਬੈਠ ਕੇ ਠੱਗੀ ਮਾਰ ਰਹੀ ਸੀ, ਜਾਂ ਪਟਿਆਲੇ ਜਾਂ ਪੰਜਾਬ ਦੇ ਕਿਸੇ ਹੋਰ ਕੋਨੇ ਵਿੱਚ ਜਾਂ ਇੰਡੀਆ ਦੇ ਕਿਸੇ ਹੋਰ ਕੋਨੇ ਵਿੱਚ ਬੈਠ ਕੇ ਠੱਗੀ ਮਾਰ ਰਹੇ ਸੀ, ਇਹ ਸਾਰਾ ਕੁਝ ਤਾਂ ਹੁਣ ਇਨਵੈਸਟੀਗੇਸ਼ਨ ਦਾ, ਪੜਤਾਲ ਦਾ ਵਿਸ਼ਾ ਹੈ। ਹਾਲਾਂਕਿ ਇਸ ਮਾਮਲੇ ਦੇ ਜਦੋਂ ਸਾਹਮਣੇ ਆਈ ਸੀ ਗੱਲ, ਤਾਂ ਉਦੋਂ ਐਸਪੀ ਸਿਟੀ ਪਟਿਆਲਾ ਪਲਵਿੰਦਰ ਸਿੰਘ ਚੀਮਾ ਮੁਤਾਬਕ ਇਹ ਦੱਸਿਆ ਗਿਆ ਸੀ ਕਿ ਪੁਲਿਸ ਨੂੰ ਸਾਬਕਾ ਜਿਹੜਾ ਆਈਜੀ ਅਮਰ ਸਿੰਘ ਚਾਹਲ ਦੇ ਕੁਝ ਦੋਸਤਾਂ ਨੇ ਜਾਣਕਾਰੀ ਦਿੱਤੀ ਸੀ ਕਿ ਉਹ ਖੁਦਕੁਸ਼ੀ ਕਰ ਸਕਦੇ ਨੇ, ਇਸ ਲਈ ਪੁਲਿਸ ਤੁਰੰਤ ਉਹਨਾਂ ਦੇ ਘਰ ਪਹੁੰਚੀ, ਜਿੱਥੇ ਅਸੀਂ ਉਹਨਾਂ ਦੀ ਜ਼ਖਮੀ ਹਾਲਤ ਵਿੱਚ ਉਹਨਾਂ ਨੂੰ ਵੇਖਿਆ। ਇਹ ਮੁੱਢਲੀ ਜਿਹੜੀ ਸਟੇਟਮੈਂਟ ਆਈ ਸੀ ਐਸਪੀ ਸਿਟੀ ਪਟਿਆਲਾ ਪਲਵਿੰਦਰ ਸਿੰਘ ਚੀਮਾ ਦੀ, ਉਹਨਾਂ ਨੇ ਵੀ ਕਿਹਾ ਸੀ ਕਿ ਅਸੀਂ ਉਹਨਾਂ ਦੇ ਨਾਲ ਹਸਪਤਾਲ ਵਿੱਚ ਉਹਨਾਂ ਨੂੰ ਭਰਤੀ ਕਰਾਇਆ, ਇਲਾਜ ਚੱਲ ਰਿਹਾ, ਉਹਨਾਂ ਦੇ ਘਰੋਂ ਅਸੀਂ ਸਾਰੇ ਦਸਤਾਵੇਜ਼ ਵੀ ਲੈ ਲਏ ਨੇ, ਉਹਨਾਂ ਦੀ ਹਾਲਤ ਕਾਫੀ ਨਾਜ਼ੁਕ ਬਣੀ ਹੋਈ ਹੈ।
ਜੀ।
ਇਹ ਸਟੇਟਮੈਂਟ ਬੀਤੇ ਦਿਨ ਸਾਹਮਣੇ ਆਉਂਦੀਆਂ ਨੇ। ਤੇ ਅਮਰ ਸਿੰਘ ਚਾਹਲ ਦੀ ਜਿੱਥੋਂ ਤੱਕ ਗੱਲ ਕਰੀਏ, ਉਹ ਦੋ ਹਜ਼ਾਰ ਪੰਦਰਾਂ ਦੇ ਫਰੀਦਕੋਟ ਗੋਲੀਬਾਰੀ ਮਾਮਲੇ ਦੇ ਮੁਲਜ਼ਮ ਦੇ ਤੌਰ ਦੇ ਉੱਤੇ ਵੀ ਚਾਰਜ ਸ਼ੀਟ ਵਿੱਚ ਵੀ ਉਹਨਾਂ ਦਾ ਨਾਮ ਸਾਹਮਣੇ ਆਇਆ ਸੀ। ਫਰਵਰੀ ਦੋ ਹਜ਼ਾਰ ਤੇਈ ਵਿੱਚ ਪੰਜਾਬ ਪੁਲਿਸ ਦੀ ਇੱਕ ਵਿਸ਼ੇਸ਼ ਜਾਂਚ ਟੀਮ ਨੇ ਫਰੀਦਕੋਟ ਦੀ ਇੱਕ ਅਦਾਲਤ ਵਿੱਚ ਚਾਰਜ ਸ਼ੀਟ ਜਦੋਂ ਦਾਇਰ ਕੀਤੀ ਸੀ, ਜਿਸ ਵਿੱਚ ਚਾਹਲ ਸਣੇ ਕਈ ਸਿਆਸੀ ਆਗੂਆਂ ਤੇ ਕਈ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਨਾਮ ਤੱਕ ਸ਼ਾਮਲ ਸੀ। ਹੁਣ ਪੁਲਿਸ ਮੁਤਾਬਕ ਜਿਹੜਾ ਆਈਜੀ ਅਮਰ ਸਿੰਘ ਚਾਹਲ ਆਪਣੇ ਪਰਿਵਾਰ ਨਾਲ ਪਟਿਆਲਾ ਸ਼ਹਿਰ ਵਿੱਚ ਰਹਿੰਦੇ ਸਨ ਇਸ ਵਕਤ, ਪਰ ਘਟਨਾ ਸਮੇਂ ਉਹਨਾਂ ਦੇ ਬੱਚੇ ਵੀ ਆਪਣੇ ਘਰ ਬਣੇ ਦਫ਼ਤਰ ਵਿੱਚੋਂ ਵਰਕ ਫਰੋਮ ਹੋਮ ਕਰ ਰਹੇ ਸਨ। ਐਸਪੀ ਕੁਲਵਿੰਦਰ ਸਿੰਘ ਚੀਮਾ ਨੇ ਇਹ ਵੀ ਦੱਸਿਆ ਸੀ ਕਿ ਪੁਲਿਸ ਨੂੰ ਘਟਨਾ ਵਾਲੀ ਥਾਂ ਤੋਂ ਇੱਕ ਖੁਦਕੁਸ਼ੀ ਨੋਟ ਵੀ ਮਿਲਿਆ, ਜਿਸ ਦਾ ਆਪਾਂ ਜ਼ਿਕਰ ਕਰ ਚੁੱਕੇ ਹਾਂ। ਪਰ ਫਿਲਹਾਲ ਉਹਨਾਂ ਦੀ ਜਾਨ ਬਚਾਉਣ ਲਈ ਸਾਡੇ ਲਈ ਜ਼ਰੂਰੀ ਹੈ। ਡਾਕਟਰਾਂ ਦੀ ਟੀਮ ਉਹਨਾਂ ਦਾ ਇਲਾਜ ਕਰ ਰਹੀ ਹੈ, ਉਹਨਾਂ ਦੇ ਇਲਾਜ ਦੀ ਅਗਲੀ ਪ੍ਰਕਿਰਿਆ ਬਾਰੇ ਵੀ ਫੈਸਲਾ ਲੈ ਰਹੀ ਹੈ ਔਰ ਇਸ ਮਾਮਲੇ ਵਿੱਚ ਹਾਲੇ ਕੁਝ ਵੀ ਹੋਰ ਕੁਝ ਸਟੇਟਮੈਂਟ ਦੇਣੀ ਜਲਦਬਾਜ਼ੀ ਹੋਵੇਗੀ, ਪਰ ਪੁਲਿਸ ਐਫ ਆਈ ਆਰ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਚੁੱਕੀ ਹੈ। ਇਸ ਤਰ੍ਹਾਂ ਦੀ ਜਾਣਕਾਰੀ ਉਹਨਾਂ ਵੱਲੋਂ ਦਿੱਤੀ ਗਈ ਹੈ। ਪਰ ਹੁਣ ਉਹ ਵਿਦੇਸ਼ ਵਿੱਚ ਠੱਗ ਬੈਠੇ ਨੇ ਜਾਂ ਇੱਥੇ ਕਿਤੇ ਬੈਠੇ ਨੇ, ਰਜਤ ਜਿਹੜਾ ਵਰਮਾ ਤੇ ਇੱਕ ਮੀਨਾ ਭੱਟ ਨਾਮ ਦਾ, ਉਹ ਜ਼ਰੂਰ ਜਿਹੜਾ ਆ ਉਸ ਨੋਟ ਦੇ ਵਿੱਚ ਵੀ ਸਾਹਮਣੇ ਆਇਆ ਸੀ। ਜਦੋਂ ਉਹਨਾਂ ਨੇ ਵੱਡਾ ਕਦਮ ਚੁੱਕਿਆ, ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਉਸ ਵਕਤ ਜਿਹੜਾ ਨੋਟ ਲਿਖਦੇ ਨੇ ਅੰਗਰੇਜ਼ੀ ਭਾਸ਼ਾ ਦੇ ਵਿੱਚ, ਉਸ ਦੇ ਵਿੱਚ ਕਾਫੀ ਚੀਜ਼ਾਂ ਦਾ ਤਾਂ ਜ਼ਿਕਰ ਕੀਤਾ ਹੀ ਹੋਇਆ। ਇਸ ਕਰਕੇ ਪੁਲਿਸ ਦੇ ਲਈ ਉਹਨਾਂ ਠੱਗਾਂ ਤੱਕ ਪਹੁੰਚਣਾ ਕਿਤੇ ਨਾ ਕਿਤੇ ਜਿਹੜਾ ਆ ਸੰਕੇਤ ਵੀ ਮਿਲਦਾ ਕਿ ਕਿਵੇਂ ਪਹੁੰਚਿਆ ਜਾ ਸਕਦਾ। ਬਾਕੀ ਅਮਰ ਸਿੰਘ ਚਾਹਲ ਦੇ ਮੋਬਾਈਲ ਫੋਨ ਜਾਂ ਉਹਨਾਂ ਦੇ ਲੈਪਟਾਪ ਤੋਂ ਜਾਂ ਜਿੱਥੋਂ ਵੀ ਜਿਹੜੀ ਵੀ ਡਿਵਾਈਸ ਤੋਂ ਉਹਨਾਂ ਨੇ ਇਹ ਸਾਰਾ ਕੁਝ ਇਨਵੈਸਟ ਕਰਨ ਦਾ ਸੋਚਿਆ ਸੀ, ਇਨਵੈਸਟ ਕਰਨ ਦਾ, ਉਹ ਸਾਰੀਆਂ ਗੱਲਾਂ ਉਸ ਆਈ ਪੀ ਐਡਰੈਸ ਤੋਂ ਹੋਰ ਬੜੀਆਂ ਚੀਜ਼ਾਂ ਹੁੰਦੀਆਂ ਤੰਤਰ ਦੇ ਕੋਲ, ਉਹਨਾਂ ਦੇ ਜ਼ਰੀਏ ਠੱਗਾਂ ਦੀ ਪੈੜ ਨੱਪਣ ਦੀ ਕੋਸ਼ਿਸ਼ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ, ਦਾਅਵਾ ਕੀਤਾ ਜਾ ਰਿਹਾ ਹੈ। ਐਫ I R number ਜ਼ਰੂਰ ਜਿਹੜੀ ਹੈ ਪਚਵੰਜਾ ਆਪਾਂ ਜਿਸ ਦਾ ਜ਼ਿਕਰ ਕੀਤਾ, ਉਹ ਦਰਜ ਕਰ ਲਈ ਗਈ ਹੈ ਸਾਈਬਰ ਸੈੱਲ ਪਟਿਆਲਾ ਦੇ ਵਿੱਚ ਵੱਖੋ ਵੱਖ ਧਾਰਾਵਾਂ ਦੇ ਤਹਿਤ। ਦੇਖਦੇ ਹਾਂ ਕਿ ਉਹ ਦੋਸ਼ੀ, ਉਹ ਸਾਈਬਰ ਠੱਗ ਕਦੋਂ ਕਾਬੂ ਆਉਂਦੇ ਨੇ ਤੇ ਦੂਜੇ ਪਾਸੇ ਸਾਬਕਾ ਆਈ ਪੀ ਐਸ ਅਧਿਕਾਰੀ ਅਮਰ ਸਿੰਘ ਚਾਹਲ ਜਿਹੜੇ ਕਿ ਜੇਰੇ ਇਲਾਜ ਨੇ, ਉਹਨਾਂ ਦੀ ਹਾਲਤ ਨੂੰ ਲੈ ਕੇ ਕਿ ਕਿੰਨਾ ਸੁਧਾਰ ਹੋਇਆ ਨਹੀਂ ਹੋਇਆ, ਇਸ ਦੇ ਬਾਰੇ ਹਾਲੇ ਡਾਕਟਰਾਂ ਦੀ ਰਿਪੋਰਟ ਸਾਹਮਣੇ ਆਉਣੀ ਬਾਕੀ ਹੈ।
ਜੀ, ਇਸ ਮੁਤੱਲਕ ਤੁਸੀਂ ਜਾਣਕਾਰੀ ਦਿੱਤੀ, ਤੁਹਾਡਾ ਸ਼ੁਕਰੀਆ।